ਅਸੀਂ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਾਉਣ ਦੇ ਲਈ, ਪਰ ਅੱਜ ਹਾਲਾਤ ਇਹ ਨੇ ਕਿ 16 ਪਿੰਡਾਂ ਦੇ ਇੱਥੇ ਜਿਹੜੇ ਬੱਚੇ ਆ, ਉਹ ਪੜ੍ਹਨ ਇੱਥੇ ਆਉਂਦੇ ਆ ਤੇ ਜੇ ਐਡਮਿਸ਼ਨ ਲੈਣੀ ਹੋਵੇ ਇਸ ਸਕੂਲ ਦੇ ਵਿੱਚ, ਜੇ ਐਡਮਿਸ਼ਨ ਲੈਣੀ ਹੋਵੇ ਤਾਂ ਇੱਕ ਸਾਲ ਪਹਿਲਾਂ ਆਪਣਾ ਨਾਮ ਦਰਜ ਕਰਾਉਣਾ ਪੈਂਦਾ ਵੀ ਅਸੀਂ ਇਸ ਸਕੂਲ ਦੇ ਵਿੱਚ ਦਾਖਲਾ ਲੈਣਾ ਹੈ, ਤਾਂ ਅਗਲੇ ਸਾਲ ਜਾ ਕੇ ਉਹਨੂੰ ਐਡਮਿਸ਼ਨ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰੰਗ ਬਰੰਗੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਮਾਰਟ ਪ੍ਰਾਇਮਰੀ ਸਕੂਲ ਦੀਆਂ ਨੇ, ਸਰਕਾਰੀ ਸਕੂਲ ਦੀਆਂ। ਤੇ ਇੱਥੋਂ ਦੇ ਬੱਚੇ ਜਿਹੜੇ ਹੈਗੇ ਇੰਗਲਿਸ਼ ਮੀਡੀਅਮ 'ਚ ਪੜ੍ਹਦੇ ਆ। ਤਾਂ ਇਹਨਾਂ ਦੀਆਂ ਡਰੈਸਸ ਦੇਖੋ, ਇੱਕ ਅੰਗਰੇਜ਼ੀ ਸਕੂਲ ਦੀ ਲੁੱਕ ਬਿਲਕੁਲ ਬਣਾ ਦਿੱਤੀ ਗਈ ਹੈ। ਇਹਨਾਂ ਦਾ ਸਾਰਾ ਜਿਹੜਾ ਹੈਗਾ ਇਹਦਾ ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ, ਜਿਹਦੇ ਕਰਕੇ ਅੱਜ ਰਾਸ਼ਟਰਪਤੀ ਅਵਾਰਡ ਦੇ ਨਾਲ ਇਹਨਾਂ ਨੂੰ ਸਨਮਾਨ ਮਿਲਿਆ ਗਿਆ, ਨਵਾਜ਼ਿਆ ਗਿਆ।
ਭਾਰਤ ਦੇ ਵਿੱਚੋਂ ਪੂਰੇ 50 ਅਧਿਆਪਕਾਂ ਨੂੰ ਚੁਣਿਆ ਗਿਆ ਸੀ ਇਸ ਅਵਾਰਡ ਦੇ ਲਈ। ਪੰਜਾਬ ਦੇ ਵਿੱਚੋਂ ਸਿਰਫ ਦੋ ਅਧਿਆਪਕ ਸੀ, ਜਿਨ੍ਹਾਂ ਵਿੱਚੋਂ ਬਠਿੰਡਾ ਦੇ ਇਹ ਰਜਿੰਦਰ ਰਾਜੂ ਜੀ, ਕੋਠੇ ਇੰਦਰ ਸਿੰਘ ਵਾਲਾ ਸਕੂਲ ਦੇ ਇਹ ਅਧਿਆਪਕ ਹੈ, ਇਹਨਾਂ ਨੂੰ ਇਹ ਸਨਮਾਨ ਮਿਲਿਆ। ਤੇ ਬਠਿੰਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਬਠਿੰਡੇ ਵਿੱਚ ਇੱਕ ਇਹੋ ਜਿਹਾ ਸਕੂਲ ਹੈ ਤੇ ਸਾਰੇ ਅਧਿਆਪਕ ਇਸੇ ਤਰ੍ਹਾਂ ਡਿਊਟੀ ਸਹੀ ਤਰੀਕੇ ਨਾਲ ਨਿਭਾਉਣ, ਸ਼ਿੱਦਤ ਨਾਲ ਨਿਭਾਈ ਜਾਣ ਡਿਊਟੀ, ਤਾਂ ਸਰਕਾਰੀ ਸਕੂਲਾਂ ਦੀ ਵੀ ਨੁਹਾਰ ਬਦਲ ਜੇ ਤੇ ਹਰ ਇੱਕ ਦਾ ਜਿਹੜਾ ਸਿੱਖਿਆ ਦਾ ਸੁਪਨਾ ਹੈ, ਉਹ ਪੂਰਾ ਹੋ ਸਕਦਾ ਹੈ। ਇਹ ਤੁਹਾਨੂੰ ਆਫਿਸ ਦਿਖਾ ਦਿੰਦੇ ਹਾਂ, ਇਧਰ ਆਫਿਸ ਹੈ, ਇਹ ਵੀ ਏਅਰ ਕੰਡੀਸ਼ਨ। ਇਹਨਾਂ ਨੇ ਡੋਨੇਟ ਕੀਤੀ ਤਾਂ ਕਿ ਇਸ ਸਕੂਲ ਦੇ ਵਿੱਚ ਹੋਰ ਵੀ ਰੂਮ ਬਣ ਸਕਣ ਤੇ ਬੱਚੇ ਜਿਹੜੇ ਤੁਸੀਂ ਸਾਹਮਣੇ ਬਿਲਡਿੰਗ ਦੇ ਦਿਖਾ ਦਿੰਦੇ ਆ, ਸਾਹਮਣੇ ਜਿਹੜੀ ਬਿਲਡਿੰਗ ਹੈ ਇਸ ਪਾਸੇ, ਜਦੋਂ ਇਹ 2015 ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ ਸੀ, ਇਸ ਪਾਸੇ ਸਿਰਫ ਰੂਮ ਹੁੰਦੇ ਸੀ, ਦੋ ਰੂਮ ਕਮਰੇ ਹੁੰਦੇ ਸੀਗੇ। ਤਾਂ ਸਾਹਮਣੇ ਜਿਹੜੀ ਜ਼ਮੀਨ ਹੈ 1.5 ਕਨਾਲ ਸਰਦਾਰ ਅਮਰਜੀਤ ਸਿੰਘ ਵੱਲੋਂ ਇਹ ਡੋਨੇਟ ਕੀਤੀ ਗਈ ਹੈ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਸ ਸਿੱਖਿਆ ਦੇ ਇਸ ਮੰਦਰ ਦੇ ਵਿੱਚ ਯੋਗਦਾਨ ਪਾਇਆ। ਤਾਂ ਉਸ ਵੇਲੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪਹਿਲਾਂ ਜਿਹੜੀਆਂ ਇਸ ਸਕੂਲ ਦੀਆਂ ਪੁਰਾਣੇ ਟਾਈਮ ਦੀਆਂ ਤਸਵੀਰਾਂ ਸੀਗੀਆਂ, ਇਹ ਉਸ ਵੇਲੇ ਦੀਆਂ ਤਸਵੀਰਾਂ ਨੇ। ਤਾਂ ਬੱਚੇ ਇੱਥੇ ਉਸ ਵੇਲੇ ਨੀਚੇ ਬੈਠ ਕੇ ਪੜ੍ਹਦੇ ਹੁੰਦੇ ਸੀ ਤੇ ਇਸ ਵੇਲੇ ਪਰ ਇਹ ਹਾਲਾਤ ਸੀ। ਪਰ ਅੱਜ ਇਹਨਾਂ ਨੂੰ ਜਿਹੜਾ ਰਾਸ਼ਟਰਪਤੀ ਅਵਾਰਡ, ਰਾਸ਼ਟਰਪਤੀ ਜੀ ਵੱਲੋਂ ਕੌਮੀ ਅਵਾਰਡ ਨਾਲ ਸਨਮਾਨ ਕੀਤਾ ਗਿਆ, ਉਹ ਇਸ ਸਕੂਲ ਦੀ ਜਿਹੜੀ ਨੁਹਾਰ ਬਦਲੀ ਹੈ, ਇਹਨਾਂ ਨੇ ਮਿਹਨਤ ਕੀਤੀ ਹੈ, ਅੱਗੇ ਲੱਗੇ ਆ, ਪਰ ਫਿਰ ਨਾਲ ਲੋਕ ਜੁੜੇ ਆ ਤੇ ਉਸ ਕਰਕੇ ਇਹਨਾਂ ਨੂੰ ਅੱਜ ਗੋਨਿਆਣਾ ਪਹੁੰਚਿਆ। ਤਾਂ ਇੱਥੇ ਇਹਨਾਂ ਨੂੰ ਰੋਡ ਸ਼ੋਅ ਕੀਤਾ, ਜਿਹਦੇ ਵਿੱਚ ਬਹੁਤ ਵੱਡਾ ਇਕੱਠ ਸੀ, ਬਹੁਤ ਵੱਡਾ ਕਾਫਲਾ ਸੀਗਾ ਇਹਨਾਂ ਦੇ ਨਾਲ ਨਾਲ, ਤੇ ਹਾਰ ਪਾਏ ਗਏ ਸੀ ਇਹਨਾਂ ਦੇ ਤੇ ਆਪਦਾ ਇਹਨਾਂ ਦਾ ਮੂੰਹ ਭਰ ਗਿਆ ਸੀ, ਇੰਨਾ ਕੁ ਲੋਕਾਂ ਨੇ ਸਨਮਾਨ ਕੀਤਾ। ਤੁਸੀਂ ਦੇਖ ਸਕਦੇ ਹੋ ਜਿਹੜਾ ਬੱਚਿਆਂ ਦਾ ਇੱਕ ਪਲੇਵੇ ਬਣਾਇਆ ਹੋਇਆ ਇੱਥੇ, ਏਸੀ ਰੂਮ ਨੇ, ਫੁੱਲ ਏਸੀ ਨੇ, ਤਿੰਨ ਏਸੀ ਲੱਗਿਆ ਇਸ ਰੂਮ ਦੇ ਵਿੱਚ ਤੇ ਤਮਾਮ ਫੈਸਿਲਿਟੀ ਇੱਥੇ ਹੈਗੀ ਆ ਜਿਹੜੀ ਕਿ ਇੱਕ ਕਾਨਵੇਂਟ ਸਕੂਲ ਦੇ ਵਿੱਚ ਬੱਚਿਆਂ ਨੂੰ ਮਿਲਦੀ ਹੈ ਤੇ ਮਿਲਣੀ ਚਾਹੀਦੀ ਹੈ। ਸਿੱਖਿਆ ਦਾ ਅਧਿਕਾਰ, ਜਿਵੇਂ ਸਰਕਾਰ ਕਹਿੰਦੀ ਸਿੱਖਿਆ ਦਾ ਅਧਿਕਾਰ ਦਾ ਨਾਅਰਾ ਹੈ, ਉਹ ਇਸ ਤਰ੍ਹਾਂ ਦੇ ਅਧਿਆਪਕ, ਟੀਚਰ ਜੇ ਹੋਣਗੇ ਦੇਸ਼ ਵਿੱਚ ਤਾਂ ਹਰ ਇੱਕ ਬੱਚਾ ਪੜ੍ਹ ਸਕੂਗਾ। ਮਸਤੀ ਕੀ ਪਾਠਸ਼ਾਲਾ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਾਰਾ ਪੇਂਟ ਕੀਤਾ, ਸਾਰਾ ਵਰਕ ਕੀਤਾ ਇਹਨਾਂ ਨੇ, ਦਿਨ ਰਾਤ ਇੱਥੇ ਮਿਹਨਤ ਕਰਕੇ ਇਹਨਾਂ ਵੱਲੋਂ ਇਹ ਜਿਹੜਾ ਬਣਾਇਆ ਗਿਆ।
ਜਦੋਂ ਇਹ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਰਜਿੰਦਰ ਜੀ ਨੇ, ਤਾਂ ਉਸ ਵੇਲੇ ਇਹ ਦਿਨ ਰਾਤ ਕੰਮ ਕਰਦੇ ਸੀ। ਡਿਊਟੀ ਦੇ ਟਾਈਮ ਤੋਂ ਬਾਅਦ ਵੀ ਇਹ ਆਪਣਾ ਜਿਹੜਾ ਇੱਥੇ ਕੰਮ ਕਰਦੇ ਰਹਿੰਦੇ ਸੀ ਸਕੂਲ ਵਿੱਚ, ਕੋਈ ਪੇਂਟ ਜਾਂ ਬਿਲਡਿੰਗ ਦਾ ਹੋਰ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਨਾਲ ਖੁਦ ਲੱਗੇ ਰਹਿੰਦੇ ਸੀ। ਤੇ ਲੋਕ ਇਹਨਾਂ ਨੂੰ ਕਹਿੰਦੇ ਸੀ, ਤੁਸੀਂ ਤੁਹਾਡਾ ਡਿਊਟੀ ਦਾ ਟਾਈਮ ਖਤਮ ਹੋ ਗਿਆ, ਪਰ ਫਿਰ ਵੀ ਤੁਸੀਂ ਲੱਗੇ ਰਹਿੰਦੇ ਹੋ। ਤੇ ਇਹਨਾਂ ਨੇ ਕਨਵਿੰਸ ਕਿਵੇਂ ਕੀਤਾ, ਇਹ ਵੀ ਬੜੀ ਬੜੀ ਵਧੀਆ ਸਟੋਰੀ ਹੈ। ਲੋਕਾਂ ਨੂੰ ਕਿਵੇਂ ਕਨਵਿੰਸ ਕੀਤਾ ਇਸ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ ਦੇ ਲਈ, ਕਿਉਂਕਿ ਆਮ ਤੌਰ ਤੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਗੁਰੇਜ਼ ਕਰਦੇ ਆ ਕਿ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਦੇ ਵਿੱਚ ਇਹੀ ਪੜ੍ਹਾਈ ਹੋਣੀ ਹੈ। ਪਰ ਇਹਨਾਂ ਨੇ ਕੀ ਕੀਤਾ, ਸਭ ਤੋਂ ਪਹਿਲਾਂ ਤਾਂ ਇੰਗਲਿਸ਼ ਮੀਡੀਅਮ 'ਚ ਬੱਚੇ ਜਿਹੜੇ ਇੱਥੋਂ ਦੇ ਸਰਕਾਰੀ ਸਕੂਲ ਦੇ ਆ ਉਹ ਪੜ੍ਹਾਏ। ਉਹ ਇੰਨੇ ਕੁ ਇੰਟੈਲੀਜੈਂਟ ਬਣ ਗਏ ਕਿ ਇਹ ਜਾਂਦੇ ਸੀ ਲੋਕਾਂ ਦੇ ਘਰਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ, ਲੋਕਾਂ ਨੂੰ ਇਸ ਸਕੂਲ ਦੇ ਨਾਲ ਜੋੜਨ ਦੇ ਲਈ। ਜਿਹੜੇ ਕਾਨਵੇਂਟ ਸਕੂਲ ਦੇ ਬੱਚੇ ਸੀਗੇ, ਉਹਨਾਂ ਦੇ ਸਾਹਮਣੇ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਬਿਠਾ ਲੈਂਦੇ ਸੀਗੇ, ਤਾਂ ਕਹਿੰਦੇ ਸੀ ਕਿ ਕੰਪੀਟੀਸ਼ਨ ਕਰਾਓ ਹੁਣ ਸਾਡੇ ਬੱਚਿਆਂ ਨਾਲ, ਸਾਡੇ ਸਕੂਲ ਦੇ ਬੱਚਿਆਂ ਨਾਲ ਕੰਪੀਟੀਸ਼ਨ ਕਰਵਾਓ। ਤੇ ਜਿਹੜੇ ਕਾਨਵੇਂਟ ਸਕੂਲ ਦੇ ਬੱਚੇ ਸੀਗੇ, ਉਹਨਾਂ ਤੋਂ ਅੱਗੇ ਨਿਕਲ ਜਾਂਦੇ ਸੀ, ਤਾਂ ਮਾਂ-ਬਾਪ ਵੀ ਮਜਬੂਰ ਹੋ ਜਾਂਦੇ ਸੀਗੇ ਕਿ ਇਸ ਸਕੂਲ ਦੇ ਵਿੱਚ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਦਾਖਲ ਕਰਾਈਏ। ਤਾਂ ਹੁਣ ਇਸ ਵੇਲੇ ਹਾਲਾਤ ਇਹ ਨੇ ਕਿ ਇੱਕ ਸਾਲ ਪਹਿਲਾਂ ਦੱਸਣਾ ਪੈਂਦਾ ਕਿ ਇਸ ਸਕੂਲ ਦੇ ਵਿੱਚ ਅਸੀਂ ਐਡਮਿਸ਼ਨ ਲੈਣੀ ਹੈ, ਫਿਰ ਅਗਲੇ ਸਾਲ ਜਾ ਕੇ ਐਡਮਿਸ਼ਨ ਸਕੂਲ ਦੇ ਵਿੱਚ ਮਿਲਦੀ ਹੈ। ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਤਾਂ ਇੱਕ ਸਕੂਲ ਦੇ ਵਿੱਚ ਇਹੋ ਜਿਹਾ ਮਾਹੌਲ ਦਿੱਤਾ ਹੈ, ਬੱਚੇ ਵੀ ਬੜੇ ਖੁਸ਼ ਨੇ ਇੱਥੇ, ਕਿਉਂਕਿ ਇੱਕ ਅੱਛੇ ਮਾਹੌਲ ਦੇ ਵਿੱਚ ਪੜ੍ਹਨਾ ਬੱਚਿਆਂ ਨੂੰ ਇਹ ਹੁੰਦਾ ਵੀ ਅਸੀਂ ਸਕੂਲ ਜਾਈਏ ਤੇ ਇੱਕ ਅੱਛਾ ਮਾਹੌਲ ਹੋਵੇ, ਤੇ ਮਾਪਿਆਂ ਨੂੰ ਵੀ ਹੁੰਦਾ, ਤਾਂ ਉਹ ਮਾਹੌਲ ਇੱਥੇ ਇਹਨਾਂ ਵੱਲੋਂ ਪ੍ਰੋਵਾਈਡ ਕਰਾਇਆ ਗਿਆ। ਸੋ ਇਸ ਕਰਕੇ ਇਹਨਾਂ ਨੂੰ ਸਨਮਾਨ ਮਿਲਿਆ ਅੱਜ, ਰਾਸ਼ਟਰਪਤੀ ਜੀ ਨੇ ਸਨਮਾਨਿਤ ਖੁਦ ਕੀਤਾ। ਤਾਂ ਸਲੂਟ ਆ ਸਾਡੇ ਵੱਲੋਂ ਇਹੋ ਜਿਹੇ ਅਧਿਆਪਕ ਨੂੰ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।